We've been waiting for so long. We've been waiting for this time.
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? I hope ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਹੈ ਜੀ ਸਾਡੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਦੀ, ਜਿੱਥੇ ਕਿ ਜੀ ਸਰਦੀਆਂ ਦੇ ਕੱਪੜਿਆਂ ਦੀ ਭਾਰੀ ਸੇਲ ਲੱਗ ਚੁੱਕੀ ਹੈ।
ਆਹ ਦੇਖੋ ਜੀ, ਸ਼੍ਰੀ ਰਾਮ ਭਰੋਸੇ ਗਊਸ਼ਾਲਾ ਚੌਂਕ ਰੋਡ ਵਿੱਚ ਮਾਰਕੀਟ 'ਚ ਲੱਗ ਚੁੱਕੀ ਹੈ ਕੱਪੜਿਆਂ ਦੀ ਸੇਲ।
ਇਹ ਵਾਲੀ ਸ਼ਾਪ ਜੀ ਗਊਸ਼ਾਲਾ ਚੌਂਕ ਵਿੱਚ ਹੀ ਹੈ, ਰਾਮ ਭਰੋਸੇ ਫੈਬਰਿਕ ਕਰਕੇ ਸ਼ਾਪ ਦਾ ਨਾਮ ਹੈ। ਤੁਸੀਂ ਇੱਥੋਂ ਆ ਕੇ ਕੋਈ ਵੀ ਆਪਣਾ ਵੈਲਵਟ ਦਾ ਕੱਪੜਾ ਹੋਇਆ, ਕੰਬਲ ਹੋਇਆ, ਰਜ਼ਾਈਆਂ ਹੋਈਆਂ, ਰਜ਼ਾਈਆਂ ਦੇ ਗਲਾਫ ਹੈ, ਗਰਮ ਬੈੱਡ ਸ਼ੀਟਸ ਹੈ, ਵੈਲਵਟ ਦੇ ਵਾਲੀਆਂ, ਇਸ ਤਰ੍ਹਾਂ ਦਾ ਸਾਰਾ ਸਮਾਨ ਇੱਥੋਂ ਤੁਸੀਂ ਲੈ ਸਕਦੇ ਹੋ।
ਕੰਬਲ ਵੀ ਇੱਥੇ ਤੁਹਾਨੂੰ ਬੜੇ ਸਸਤੇ ਮਿਲ ਜਾਣਗੇ।
ਆਹ ਦੇਖੋ ਜੀ, ਇਸ ਤਰ੍ਹਾਂ ਦੇ ਕੰਬਲ ਜਿਹੜੇ 1500 ਵਾਲੇ ਸੀਗੇ ਉਹ 1000 ਰੁਪਏ ਦੇ ਹੋ ਗਏ ਨੇ, 1000 ਵਾਲੇ ਕੰਬਲ 500 ਰੁਪਏ ਦੇ ਹੋ ਗਏ ਨੇ। ਮਤਲਬ ਕਾਫੀ ਰੇਟ ਸਹੀ ਹੈ ਭਾਜੀ ਦਾ ਹੁਣ, ਕਿਉਂਕਿ ਜਿਵੇਂ ਹੁਣ ਲੋਹੜੀ ਆ ਗਈ ਤਾਂ ਫਿਰ ਲੋਹੜੀ ਦੇ ਬਾਅਦ ਵਿੱਚ ਨਾ ਥੋੜਾ ਰੇਟ ਘੱਟ ਵੀ ਜਾਂਦਾ ਹੈ ਜੀ। ਤੇ ਇੱਥੇ ਦੇਖੋ ਜੀ ਕਿੰਨੇ ਸੋਹਣੇ ਮਤਲਬ ਇਦਾਂ ਦੇ ਬੈੱਡ ਸ਼ੀਟਸ ਨੇ, ਤੇ ਇੱਥੇ ਤੁਹਾਨੂੰ ਵੈਲਵਟ ਦਾ ਜਿਹੜਾ ਕੱਪੜਾ ਹੈ ਨਾ ਉਹ ਵੀ ਸਿਰਫ ਔਰ ਸਿਰਫ 100-100 ਰੁਪਏ ਦਾ ਮਿਲੇਗਾ।
ਇਹ ਗਲਾਫ ਭਾਜੀ, ਰਜ਼ਾਈ ਦੇ ਕਵਰ ਕਿਸ ਤਰ੍ਹਾਂ ਹੈ?
ये मैडम 500 में एक है, दो पड़ेंगे आपको 900 में।
900 ਦੇ, ਠੀਕ ਹੈ। ਆ ਜੀ 500 ਦਾ ਇੱਕ ਹੈ, ਜਿੱਪ ਵਾਲੇ ਇਸ ਤਰ੍ਹਾਂ ਕਵਰ, ਤੇ ਦੋ 900 ਦੇ ਹੈ। ਸੇਲਾਂ ਲੱਗ ਚੁੱਕੀਆਂ ਨੇ ਗਊਸ਼ਾਲਾ ਦੀ ਮਾਰਕੀਟ ਵਿੱਚ ਗਰਮ ਕੱਪੜਿਆਂ ਦੀ। ਤੇ ਇੱਧਰ ਵੀ ਆ ਦੇਖੋ, ਇੱਧਰ ਆ ਦੇਖੋ ਕਿਸ ਤਰ੍ਹਾਂ ਦਾ ਕੱਪੜਾ ਏ। ਇਹਨਾਂ ਦਾ ਤੁਸੀਂ ਏਦਾਂ ਸ਼ਰਗ ਵਗੈਰਾ ਨੈਟ ਦੀ ਏਦਾਂ ਹੈ ਨਾ, ਇਹਦਾ ਤੁਸੀਂ ਡਿਜ਼ਾਈਨ ਕੁਝ ਵੀ ਬਣਾ ਸਕਦੇ ਹੋ ਇਸ ਤਰ੍ਹਾਂ। ਅਗਰ ਤੁਹਾਨੂੰ ਸਟਿਚਿੰਗ ਆਉਂਦੀ ਹੈ ਤਾਂ ਬਹੁਤ ਵਧੀਆ ਹੈ।
ਸਭ ਸਸਤੇ ਹੈ।
ਇਸ ਸਾਈਡ ਬਿਲਕੁਲ ਬਹੁਤ
300 ਰੁਪਏ ਸਿਰਫ ਤੁਹਾਡੇ ਵਾਸਤੇ, ਓਨਲੀ 300।
ਠੀਕ ਹੈ ਜੀ, ਦੇਖ ਲਓ ਜੀ, ਸਿਰਫ 300-300 ਦੇ ਸੂਟ ਆ ਦੇਖੋ।
500 ਵਾਲਾ ਸੂਟ 300 ਰੁਪਏ ਸਿਰਫ। ਕਿਲੋ 1.5 1.5 ਕਿਲੋ ਇੰਪੋਰਟਡ ਪੀਸ ਹੈ, ਸਿਰਫ 300।
ਜੀ ਜੀ ਜੀ, ਰਾਮ ਭਰੋਸੇ।
ਰਾਮ ਭਰੋਸੇ। ਪੈਕ ਕਰਨਾ ਦੀ।
ਆ ਦੇਖਿਓ ਕਿੰਨਾ ਸੋਹਣਾ ਇਹ ਪੀਸ ਹੈ ਇਸ ਤਰ੍ਹਾਂ। ਦੁਕਾਨ ਦਾ ਨਾਮ ਹੈ। ਆ ਦੇਖਿਓ ਇੱਧਰ ਕੱਪੜਾ ਸਿਰਫ ਔਰ ਸਿਰਫ 300-300 ਰੁਪਏ ਦਾ ਇੱਥੇ ਤੁਹਾਨੂੰ ਮਿਲੇਗਾ। ਬਰਾਈਡ ਮਤਲਬ ਪਾਰਟੀ ਵੇਅਰ ਡਰੈਸਿਸ ਬਣਾਓ। ਹਾਂ, ਇਹ ਬੈੱਡ ਸ਼ੀਟਸ ਹੈ ਆਹ ਵਾਲੀਆਂ।
ਬੈਡਸ਼ੀਟ ਕਿੰਨੇ ਦੀ ਹੈ?
ਬੈੱਡ ਸ਼ੀਟ ਚੱਕਣਾ। ਆਹ ਦੇਖਿਓ ਵੈਲਵਟ ਦੀ ਇਸ ਤਰ੍ਹਾਂ।
ਇੱਥੇ ਕੋਈ ਵੀ ਤੁਸੀਂ ਲੈ ਲਓ, ਹਰੇਕ ਵੈਲਵਟ ਨਹੀਂ ਹੈ, ਕੁਝ ਹੋਰ ਚੀਜ਼ ਹੈ, ਬਟ ਇਹ 100 ਰੁਪਏ ਦਾ ਟੋਟਾ ਹੈ ਨਾ, ਮੈਂ ਉਹੀ ਦਿਖਾ ਰਹੀ। 100-100 ਰੁਪਏ ਦੇ। ਆ ਦੇਖੋ ਇੱਧਰ ਟੋਟੇ ਪੂਰਾ ਢੇਰ। ਏਦਾਂ ਭਾਜੀ ਦੀ ਸ਼ਾਪ ਹੈ, ਬਿਲਕੁਲ ਏਦਾਂ ਚੌਂਕ ਵਿੱਚ ਹੀ ਆ। ਦੇਖੋ ਆ ਚੌਂਕ ਹੈ ਤੇ ਏਦਾਂ ਸ਼ਾਪ ਹੈ, ਤੇ ਇੱਥੇ ਤੁਸੀਂ ਕੋਈ ਵੀ ਲੈ ਲਓ। ਆ ਬਲੈਕ ਵੀ ਹੈਗਾ ਇਹਦੇ ਵਿੱਚ। ਆ ਵੀ ਬਲੈਕ ਚੱਕਣਾ। ਹਾਂ, ਵੈਲਵਟ ਹੈ ਇਹ, ਪਲੇਨ ਵੈਲਵਟ ਹੈ ਬਲੈਕ ਕਲਰ ਦੀ। ਆ ਵੀ ਦੇਖੋ ਕਿੰਨਾ ਵੱਡਾ ਪੀਸ ਹੈ, ਸਿਰਫ ਔਰ ਸਿਰਫ 100 ਰੁਪਏ ਦਾ ਇਹ।
ਫਰੈਸ਼ ਕੱਪੜੇ 100 ਰੁਪਏ।
ਹਾਂਜੀ, ਇਹ ਪਲਾਜ਼ੋ ਵਗੈਰਾ ਭਾਜੀ?
1000 ਰੁਪਏ ਦਾ ਕਰਦਾ, ਜਿਹੜਾ ਮਰਜ਼ੀ ਲਓ। 100 ਰੁਪਏ।
ਸਾਰੇ 100-100 ਰੁਪਏ। ਠੀਕ ਹੈ ਜੀ, ਠੀਕ ਹੈ। ਦੇਖੋ ਜੀ, ਸੇਲ ਇੱਥੇ ਲੱਗੀ ਹੋਈ, ਸਾਰੇ ਇੱਥੇ ਤੁਹਾਨੂੰ 100-100 ਰੁਪਏ ਦੇ ਮਿਲ ਜਾਣਗੇ। ਬਲੈਕ ਵੀ ਹੈ ਇਹਦੇ ਵਿੱਚ, ਪਲਾਜ਼ੋ ਵੀ।
100-100 ਰੁਪਏ ਜੋ ਮਰਜ਼ੀ।
ਠੀਕ ਹੈ, ਠੀਕ ਹੈ।
ਤੁਹਾਨੂੰ ਅਸੀਂ ਪਲਾਜ਼ੋਆਂ ਦੀ ਸੇਲ ਦਿਖਾਉਂਦੇ ਆ ਅੰਦਰ ਗਰਮ। ਰਜ਼ਾਈਆਂ ਵੀ ਇੱਧਰ, ਕੰਬਲ ਵੀ ਸਭ। ਚੱਲ ਆਹ ਦੇਖੋ ਜੀ, ਇੱਥੇ ਗਰਮ ਪਲਾਜ਼ੋ ਸਿਰਫ ਔਰ ਸਿਰਫ ਤੁਹਾਨੂੰ 100 ਰੁਪਏ ਦਾ ਮਿਲੇਗਾ। ਆ ਪਕੜਨਾ। ਆ ਦੇਖੋ, ਬਲੈਕ ਕਲਰ ਦਾ ਇਹ ਬਹੁਤ ਸੋਹਣਾ ਪੀਸ ਹੈ, 100 ਰੁਪਏ ਦਾ। ਇਹਦੇ ਵਿੱਚ ਆ ਵੀ ਹੈ, ਸਕਿਨ ਵੀ ਹੈਗਾ। ਇਹ ਵੱਡਾ ਹੈ, ਬੜ ਹੈ।
ਪੈਂਟ ਨਾਲ ਜਿਹੜੀ ਮੇਰੇ ਕੋਲ।
ਹਾਂ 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 ਬਟ ਮੈਂ ਤੇਰੇ ਸਾਈਜ਼ ਦਾ ਲੈਣਾ ਨਾ, ਇਹ ਵੱਡਾ ਲੱਗ ਰਿਹਾ ਮੈਨੂੰ, ਦੀਦੀ ਦੇ ਨਾਪ ਦਾ ਇਹ। ਹਾਂ, ਇਹ ਨਹੀਂ ਲੈਣਾ ਆ, ਮੈਂ ਤਾਂ ਬਲੈਕ ਦੇਖ ਰਹੀ। ਆ ਦੇਖੋ, ਸਹੀ ਹੈ ਨਾ ਇਹ?
ਕਿਹੜੀ ਕਿਹੜੀ ਲੈਣੀ ਬੋਲੋ, ਥੱਲੇ ਪਈਆਂ ਇੱਧਰ ਹੋ ਜਿਹੜੀ।
100-100 ਰੁਪਏ ਸਾਰੇ, ਇੱਥੇ ਤੁਹਾਨੂੰ 100-100 ਰੁਪਏ ਦੇ ਪੀਸ ਮਿਲਣਗੇ। ਆਹ ਪਾ ਦੇ ਲਿਫਾਫੇ 'ਚ।
ਅੱਛਾ ਜੀ, 100 ਰੁਪਏ।
ਹਾਂ, ਉਹ ਮੈਂ ਲੈ ਆਈ। ਅੱਛਾ ਭਾਜੀ, ਇਹਨਾਂ ਚ ਬੱਚਿਆਂ ਦਾ ਛੋਟਾ ਸਾਈਜ਼ ਵੀ ਹੈ?
ਟੌਪ ਟੂਪ ਸਾਰੇ ਉਹ ਕਰਦੇ ਹੋਏ ਆ, ਸਾਰੇ 100-100 ਰੁਪਏ।
ਠੀਕ ਹੈ, ਠੀਕ ਹੈ ਜੀ। ਮੇਰੇ ਸਾਈਡ ਤੇ ਕਰ ਦਿਓ। ਆਹ ਦੇਖੋ ਜੀ, ਇੱਥੇ 100-100 ਰੁਪਏ ਦੇ ਟੌਪ, ਕੋਟੀਆਂ।
ਆਹ ਦੇਖੋ ਜੀ, ਇੱਥੇ ਤੁਹਾਨੂੰ ਲੇਡੀਜ਼ ਟੌਪ ਜਿਹੜੇ ਵੂਲਨ ਵਾਲੇ ਹੁੰਦੇ ਨੇ, ਉਹ ਸਿਰਫ ਔਰ ਸਿਰਫ ਤੁਹਾਨੂੰ ਇੱਥੇ ਭਾਜੀ ਦੀ ਦੁਕਾਨ ਤੇ 100-100 ਰੁਪਏ ਦੇ ਮਿਲਣਗੇ ਜੀ। ਤੇ ਬੜੇ ਹੀ ਸੋਹਣੇ ਹੈ, ਕੁੜੀਆਂ ਵਾਲੇ ਨੇ, ਲੇਡੀਜ਼ ਵਾਲੇ ਨੇ ਤੇ ਬਿਲਕੁਲ ਫਰੈਸ਼ ਪੀਸ ਨੇ ਇਹ ਵਾਲੇ। ਹੁਣ ਕਿਉਂਕਿ ਵਿੰਟਰ ਜਾ ਰਿਹਾ ਹੈ ਨਾ, ਇਸ ਵਜ੍ਹਾ ਕਰਕੇ ਕਾਫੀ ਇੱਥੇ ਭਾਜੀ ਨੇ ਸੇਲ ਲਗਾਈ ਹੋਈ ਹੈ। ਆਹ ਦੇਖੋ, ਇੱਦਾਂ ਮਤਲਬ ਲਾਈਟ ਕਲਰ ਵੀ ਹੈ, ਡਾਰਕ ਕਲਰ ਵੀ ਹੈ, ਲੌਂਗ ਵਿੱਚ ਵੀ ਹੈ ਤੇ ਪਲੱਸ ਸ਼ਾਰਟ ਵਿੱਚ ਵੀ ਹੈ। ਤੇ ਸ਼ਾਪ ਮੈਂ ਤੁਹਾਨੂੰ ਦੱਸ ਦਿੱਤੀ ਹੈ ਜੀ, ਗਊਸ਼ਾਲਾ ਚੌਂਕ ਵਿੱਚ ਰਾਮ ਭਰੋਸੇ ਫੈਬਰਿਕ ਕਰਕੇ ਸ਼ਾਪ ਦਾ ਨਾਮ ਹੈ। ਤਾਂ ਤੁਸੀਂ ਇੱਥੇ ਅੰਦਰ ਸ਼ਾਪ ਦੇ ਜਾ ਕੇ ਇਸ ਤਰ੍ਹਾਂ ਦੇ ਤੁਸੀਂ 100-100 ਰੁਪਏ ਦੇ ਵੂਲਨ ਦੇ ਟੌਪ ਵੀਅਰ ਕਰ ਸਕਦੇ ਹੋ ਜੀ। ਬੜੇ ਹੀ ਸੋਹਣੇ ਸੋਹਣੇ ਪੀਸ ਨੇ। ਦੇਖੋ, ਇਹਦੇ ਵਿੱਚ ਐਦਾਂ ਮਤਲਬ ਆਹ ਵਾਲਾ ਸੀਗਾ ਇੱਕ ਮਹਿਰੂਨ ਵਾਈਟ, ਐਦਾਂ ਧਾਰੀਆਂ ਸੀਗੀਆਂ ਬਣੀਆਂ ਹੋਈਆਂ। ਇਹ ਵੀ ਬੜਾ ਹੀ ਸੋਹਣਾ ਪੀਸ ਹੈ ਔਰ ਪਤਲੇ ਸਟੱਫ ਵਿੱਚ ਸੀਗਾ ਇਹ ਵਾਲਾ ਪੀਸ ਤੇ ਬਿਲਕੁਲ ਫਰੈਸ਼ ਪੀਸ ਹੈ ਜੀ, ਕਿਉਂਕਿ ਲੁਧਿਆਣੇ ਵਿੱਚ ਬਹੁਤ ਸਾਰੇ ਬਾਜ਼ਾਰ ਇੱਦਾਂ ਦੇ ਨੇ ਜੀ ਜਿੱਥੇ ਕਿ ਤੁਹਾਨੂੰ ਡੁਪਲੀਕੇਟ ਮਾਲ, ਮਤਲਬ ਕਿ ਯੂਜ਼ਡ ਮਾਲ ਵੀ ਦਿੱਤਾ ਜਾਂਦਾ ਏ। ਤਾਂ ਇੱਥੇ ਬਹੁਤ ਹੀ ਵਧੀਆ ਪੀਸ ਸੀਗੇ। ਹੁਣ ਸੇਲਾਂ ਵਗੈਰਾ ਲੱਗ ਚੁੱਕੀਆਂ ਨੇ। ਇੱਥੇ ਸਾਰੀਆਂ ਤੁਹਾਨੂੰ ਰਜ਼ਾਈਆਂ ਵੀ ਮਿਲ ਜਾਣਗੀਆਂ, ਵਧੀਆ ਤੋਂ ਵਧੀਆ ਰਜ਼ਾਈਆਂ ਦੇ ਕਵਰ ਵੀ ਮਿਲਣਗੇ, ਆਪਣਾ ਕੰਬਲ ਵੀ ਮਿਲ ਜਾਣਗੇ, ਵੈਲਵਟ ਦਾ ਕੱਪੜਾ ਵੀ ਮਿਲੇਗਾ ਔਰ ਜਿਹੜਾ ਤੁਸੀਂ ਡਰੈਸਿਸ ਬਣਾਉਣਾ ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਸਾਰਾ ਮਟੀਰੀਅਲ ਮਿਲ ਜਾਵੇਗਾ। ਆਹ ਦੇਖੋ, ਯੈਲੋ ਕਲਰ ਦਾ ਬੜਾ ਹੀ ਪਿਆਰਾ ਟੌਪ ਹੈ ਜੀ। ਇਸ ਤਰ੍ਹਾਂ ਦਾ ਮਤਲਬ ਉਹ ਕੁੜੀਆਂ ਮਤਲਬ ਉੱਪਰ ਤੇ ਇਸਦੇ ਕੋਈ ਜੈਕਟ ਵਗੈਰਾ, ਡੈਨਿਮ ਵਗੈਰਾ ਵੀਅਰ ਕਰਕੇ ਬੜੇ ਹੀ ਸੋਹਣੇ ਇੱਦਾਂ ਦੇ ਮਤਲਬ ਲੱਗਦੇ ਨੇ ਜੀ। ਸਿਰਫ ਔਰ ਸਿਰਫ 100-100 ਰੁਪਏ ਦੇ ਆ। ਜਿੰਨੀਆਂ ਵੀ ਮੈਂ ਤੁਹਾਨੂੰ ਇੱਥੇ ਕੋਟੀਆਂ, ਇੱਦਾਂ ਦੇ ਵੂਲਨ ਦੇ ਟੌਪ ਦਿਖਾ ਰਹੀ ਹਾਂ, ਸਾਰੇ ਦੇ ਸਾਰੇ ਜੀ ਇੱਥੇ 100-100 ਰੁਪਏ ਦੀ ਸੇਲ ਵਿੱਚ ਲੱਗੇ ਹੋਏ ਨੇ। ਤਾਂ ਦੋਸਤੋ, ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਜਦੋਂ ਤੁਸੀਂ ਵੀਡੀਓ ਲਾਈਕ ਕਰਦੇ ਹੋ ਨਾ, ਤਾਂ ਹਾਈਪ ਦੀ ਆਪਸ਼ਨ ਆਉਂਦੀ ਹੈ, ਤਾਂ ਪਲੀਜ਼ ਹਾਈਪ ਦੇ ਪੁਆਇੰਟ ਵੀ ਦਿਆ ਕਰੋ। ਬਿਲਕੁਲ ਫ੍ਰੀ ਆਫ ਕੋਸਟ ਨੇ ਜੀ। ਤਾਂ ਦੇਖੋ ਇੱਦਾਂ ਪੂਰੇ ਪਿੱਛੇ ਦੇਖੋ, ਜਿਹੜੀ ਵੈਲਵਟ ਦੀ ਬੈੱਡ ਸ਼ੀਟਸ ਨੇ, ਉਹ ਵੀ ਇੱਥੇ ਬੜੀਆਂ ਹੀ ਸਸਤੀਆਂ ਮਿਲ ਰਹੀਆਂ ਨੇ। ਬਹੁਤ ਹੀ ਵਧੀਆ ਸ਼ਾਪ ਹੈ, ਤੁਸੀਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਿਓ। ਗਊਸ਼ਾਲਾ ਚੌਂਕ ਵਿੱਚ ਸ਼ਾਪ ਹੈ ਜੀ। ਤਾਂ ਦੇਖੋ, ਅੰਦਰ ਆ ਕੇ ਤੁਸੀਂ ਇੱਦਾਂ ਦਾ ਵਧੀਆ ਤੋਂ ਵਧੀਆ ਸਮਾਨ ਕਲੈਕਟ ਕਰ ਸਕਦੇ ਹੋ ਜੀ। ਔਰ ਬੜੀ ਹੁਣ ਤਾਂ ਸੇਲਾਂ ਲੱਗ ਚੁੱਕੀਆਂ। ਆਹ ਦੇਖੋ, ਇੱਕ ਆਹ ਡਬਲ ਸ਼ੇਡ ਦਾ ਟੋਪ ਹੈ, ਪਿੰਕ ਔਰ ਯੈਲੋ ਕਲਰ ਦਾ, ਤੇ ਉੱਪਰ ਇਹਦੇ ਵਿੱਚ ਨਾ ਸਿਤਾਰਾ ਵਰਕ ਹੋਇਆ ਸੀਗਾ। ਇਹ ਵੀ ਸਿਰਫ ਔਰ ਸਿਰਫ 100 ਰੁਪਏ ਦਾ ਏ। ਔਰ ਹਾਂ, ਇੱਕ ਪਲੀਜ਼ ਕੈਮਰੇ ਦੀ ਨਾ ਕੁਆਲਿਟੀ ਥੋੜੀ ਪ੍ਰੋਬਲਮ ਹੋ ਗਈ ਸੀਗੀ, ਬਟ ਉਹਦੇ ਕਰਕੇ ਤੁਹਾਨੂੰ ਕੁਆਲਿਟੀ ਥੋੜੀ ਸਾਫ਼ ਨਹੀਂ ਆ ਰਹੀ ਹੋਣੀ, ਪਤਾ ਨਹੀਂ ਕੀ ਹੋ ਗਿਆ ਸੀਗਾ। ਤਾਂ ਪਲੀਜ਼ ਤੁਸੀਂ ਮਾਈਂਡ ਨਾ ਕਰਿਓ, ਤੁਸੀਂ ਪਲੀਜ਼ ਕੋਆਪਰੇਟ ਕਰਿਓ, ਹੈ ਨਾ। ਤਾਂ ਦੇਖੋ ਜੀ, ਆਹ ਦੇਖੋ, ਇੱਕ ਔਰੇਂਜ ਕਲਰ ਦਾ ਇਸ ਤਰ੍ਹਾਂ ਦੀ, ਮਤਲਬ ਇਹ ਵੀ ਕੋਟੀ ਟਾਈਪ ਹੀ ਹੈ ਟੌਪ, ਬੜਾ ਹੀ ਸੋਹਣਾ ਪੀਸ ਹੈ। ਤਾਂ ਇੱਦਾਂ ਦੇ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਬਾਏ ਬਾਏ।